ਮੈਂ prabh milne ka chao।
ਆਪਾਂ ਹੁਣ ਪਨੀਰੀ ਨੂੰ ਸੰਭਾਲਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਘਰ ਘਰ ਦੇ ਟੈਲੀਵਿਜ਼ਨ ਚੱਲ ਪਏ ਨੇ, ਇਹ ਤਾਂ ਬਿਲਕੁਲ ਨਾਸਤਿਕ ਬਣ ਜਾਏਗਾ ਕੰਮ। ਵਿਗਿਆਨ ਹੈ, ਤਰੱਕੀ ਕਰ ਗਿਆ, ਬਹੁਤ ਅੱਛਾ ਹੈ, ਲੇਕਿਨ ਇਹਦੇ ਵਿਗਿਆਨ ਦੇ ਨਾਲ ਜਿਹੜਾ ਅਧਿਆਤਮਿਕ ਗਿਆਨ ਵੀ ਜ਼ਰੂਰੀ ਹੈ। ਅਸੀਂ ਇਹ ਨਹੀਂ ਭੁੱਲਣਾ ਕਿ ਬਹੁਤ ਸਾਰਾ ਤਰੱਕੀ ਕਰ ਗਿਆ ਵਿਗਿਆਨ, ਬਹੁਤ ਸਾਰਾ ਗਿਆਨ ਵਿਗਿਆਨ ਤਰੱਕੀ ਕਰ ਗਿਆ। ਇਹ ਸੋਚਣਾ ਹੈ ਕਿ ਵਿਗਿਆਨ ਨੂੰ ਤਰੱਕੀ ਕਰਾਉਣ ਵਾਲਾ ਮੂਲ ਕਿਹੜਾ ਹੈ। ਜੇ ਸਾਨੂੰ ਉਸ ਨੇ ਮਾਨਸ ਜਾਮਾ ਦਿੱਤਾ, ਗਿਆਨ ਦਿੱਤਾ ਤੇ ਅਸੀਂ ਉਧਰ ਚੱਲੇ। ਤੇ ਜਿੱਥੋਂ ਸਾਡਾ ਮੂਲ ਸ਼ੁਰੂ ਹੁੰਦਾ ਹੈ, ਵਿਗਿਆਨ ਵਿੱਚ ਜਾ ਕੇ ਗਿਆਨ ਨੂੰ ਕਿਉਂ ਭੁੱਲ ਜਾਈਏ, ਮੂਲ ਨੂੰ ਕਿਉਂ ਭੁੱਲ ਜਾਈਏ? ਜੇ ਇਕੱਲਾ ਵਿਗਿਆਨ ਰਹਿ ਜਾਂਦਾ ਹੈ, ਉਹ ਆਖਰ ਪਰਲੋ ਦਾ ਸਾਧਨ ਬਣਦਾ ਹੈ। ਉਹਦੇ ਵਿੱਚ ਅਧਿਆਤਮਿਕ ਵੀ ਜ਼ਰੂਰੀ ਹੈ ਵਿਚਰਨਾ। ਆਹ ਦੇਖੋ, ਜੇ ਹੋਰ ਸਮੇਂ ਤੋਂ ਇਸ ਤਰ੍ਹਾਂ ਚੱਲਦਾ ਰਿਹਾ, ਬੱਚੇ ਇੱਕ ਪਾਸੇ ਚੱਲਦੇ ਰਹੇ, ਐਸੀ ਅਵਸਥਾ ਬਣ ਜਾਏਗੀ ਕਿ ਘਰਾਂ ਦੇ ਵਿੱਚ ਬੁੱਢਿਆਂ ਨੂੰ ਉਂਝ ਨਹੀਂ ਕਿਸੇ ਪੁੱਛਣਾ। ਆਪਦੀ ਮਰਜ਼ੀ ਤੇ ਸ਼ੁਰੂ ਹੋ ਜਾਂਦਾ ਬੱਚਾ ਜੋ ਤ੍ਰੈ ਗੁਣਾਂ ਵਿੱਚ ਹੋਵੇ, ਕਿਉਂਕਿ ਵਿਚਾਰਾਂ ਦਾ ਟਕਰਾਅ ਹੈ। ਇਸ ਕਰਕੇ ਸਾਰਿਆਂ ਨੇ ਕੋਸ਼ਿਸ਼ ਕਰਨੀ ਬੱਚਿਆਂ ਨੂੰ ਬਿਠਾ ਕੇ ਸਿਮਰਨ ਭਗਤੀ ਤੇ ਲਾਉਣਾ, ਬਾਣੀ ਉਹਨਾਂ ਨੂੰ ਵੀ ਪੜ੍ਹਾਉਣੀ, ਤਾਂ ਕਿ ਨਾਲ ਨਾਲ ਇਹ ਪੈਰਲਲ ਚੱਲਦਾ ਜਾਏ। ਉਹਨਾਂ ਦੇ ਅੰਦਰ ਸਤੋ ਗੁਣੀ ਵੀ ਕਾਇਮ ਰਹੇ, ਨਿਰਾ ਰਜੋਗੁਣ ਜਿਸ ਨੂੰ ਅਗਨ ਕਹਤਾ ਹੈ, ਤਮੋ ਗੁਣ ਜਿਸ ਨੂੰ ਬਿਖ ਕਹਤੇ, ਨਹੀਂ ਤਾਂ ਇਸ ਰਸਤੇ ਚੱਲ ਪਏ ਤੇ ਬਹੁਤ ਹੀ ਮਾਂ ਪਿਓ ਵਾਸਤੇ ਆਉਣ ਵਾਲੇ ਸਮੇਂ 'ਚ ਮੁਸ਼ਕਲ ਹੋ ਜਾਂਦਾ ਸੰਭਾਲਣਾ। ਠੀਕ ਹੈ ਜੀ, ਆਪਣਾ ਪਿਛਲਾ ਪਿਛੋਕੜ ਚਲਿਆ ਆ ਰਿਹਾ, ਹੁਣ ਆਉਣ ਵਾਲੇ ਸਮੇਂ ਨੂੰ ਸੰਭਾਲਣਾ ਤੁਸੀਂ। ਜੇ ਸੰਭਾਲ ਗਏ ਹੋਰ ਸਮਾਂ ਅੱਛਾ ਆ ਜਾਏਗਾ। ਜੇ ਤੁਸੀਂ ਅਣਗਹਿਲੀ ਕਰ ਗਏ ਤੇ ਆਪਦਾ ਜੀਵਨ ਤਾਂ ਆਪਾਂ ਗੁਜ਼ਾਰ ਹੀ ਲਿਆ, ਆਉਣ ਵਾਲੇ ਸਮੇਂ 'ਚ ਉਹਨਾਂ ਲਈ ਬੜਾ ਮੁਸ਼ਕਲ ਹੋ ਜਾਏਗਾ। ਇਹ ਕਾਰਨ ਹੈ ਅੱਜ ਮਾਤਾ ਪਿਤਾ ਬੱਚਿਆਂ ਤੋਂ ਤੇ ਦੁਖੀ ਹੋਏ ਨੇ। ਅੱਜ ਸਿਆਣੇ ਜਿਹੜੇ ਮਾਤਾ ਪਿਤਾ ਨੇ ਉਹ ਕੋਸ਼ਿਸ਼ ਕਰਦੇ ਕੋਈ ਬੱਚਾ ਜਾਂ ਲੱਭ ਜੇ ਲੜਕੀ ਸ਼ਾਦੀ ਵਾਸਤੇ। ਬੱਚੇ ਵੀ ਜਿਹੜੇ ਨੇ ਅੱਜ ਕਾਲਜਾਂ ਵਿੱਚ ਨਾ ਉਹਨਾਂ ਸੰਭਾਲਣ ਕਰਕੇ ਸੱਤਰ ਪੈਂਹਠ ਪਰਸੈਂਟ ਬੱਚੇ ਨਸ਼ੇ ਤੇ ਲੱਗ ਗਏ। ਉਹਨਾਂ ਨਸ਼ਿਆਂ ਨੂੰ ਕਿਵੇਂ ਕੰਟਰੋਲ ਕੀਤਾ ਜਾਏ? ਜੇ ਤੁਸੀਂ ਬਚਪਨ ਤੋਂ ਉਹਨਾਂ ਬੱਚਿਆਂ ਦੀ ਨਿਗਰਾਨੀ ਕਰੋਗੇ ਤਾਂ। ਅੱਜ ਬੱਚਾ ਇੱਥੇ ਜਾਣੂ ਸੀ ਆਪਣੇ ਗੁਰਮੁਖ ਅੰਮ੍ਰਿਤਸਰ ਦੇ ਇਲਾਕੇ ਵਿੱਚ ਡੇਢ ਸੌ ਕਿੱਲਾ ਪਹਿਲੇ ਮੁੰਡੇ ਨਾਲ ਆਉਂਦੀ ਸੀ, ਦੋ ਸ਼ੈਲਰ, ਹੋਰ ਵੀ ਕਾਫੀ ਜਾਇਦਾਦ ਆੜਤਾਂ ਉੜਤਾਂ ਸੀ। ਉਹਦਾ ਕੱਲਾ ਕੱਲਾ ਮੁੰਡਾ ਤੇ ਉਹ ਰਿਸ਼ਤਾ ਕਰਨ ਵਾਸਤੇ ਉਹ ਜਦ ਦੇਖੇ ਮੁੰਡਾ ਸਮਾਇਕ ਪੀਂਦਾ, ਕੋਈ ਗਰੀਬ ਤੋਂ ਗਰੀਬ ਵੀ ਉਧਰ ਰਿਸ਼ਤਾ ਨਹੀਂ ਸੀ ਕਰਦਾ, ਹਾਲਾਂਕਿ ਸਰਦਾਰ ਪਿਓ ਦੀ ਅੱਡ ਗੱਡੀ, ਪੁੱਤਰ ਦੀ ਅੱਡ ਗੱਡੀ। ਕੀ ਕਿ ਉਹ ਨਸ਼ੇ ਨੂੰ ਅੱਜ ਕੱਲ੍ਹ ਜ਼ਿਆਦਾ ਤੋਂ ਨਹੀਂ ਕਿਉਂ ਵੇਂਦਾ। ਤੇ ਫਿਰ ਲੜਕੀਆਂ ਜਦੋਂ ਵਿਆਹੀਆਂ ਜਾਂਦੀਆਂ ਨੇ, ਉਹ ਨਸ਼ਈ ਲੋਕ ਜਿਹੜੇ ਨੂੰ ਲੜਕੀਆਂ ਤੰਗ ਕਰਦੇ ਨੇ। ਇਹ ਕਾਰਨ ਕਿ ਤਲਾਕ ਫਿਰ ਉਧਰ ਉਧਰ ਹੋ ਜਾਂਦੇ ਨੇ। ਅੱਗੇ ਕਦੀ ਇਹ ਨਹੀਂ ਸੀ ਹੋਇਆ, ਕਿਉਂਕਿ ਮਾਤਾ ਪਿਤਾ ਨੇ ਆਪਦੇ ਬੱਚਿਆਂ ਤੇ ਕੰਟਰੋਲ ਨਹੀਂ ਕੀਤਾ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਦੂਰ ਹੁੰਦਾ ਜਾਂਦੇ ਨੇ। ਇੱਕ ਖੇਲ ਬਣਦਾ ਜਾ ਰਿਹਾ, ਵਿਆਹ ਕਰਾਓ, ਉਸ ਤੋਂ ਬਾਅਦ ਤਲਾਕ ਦੇ ਦਿਓ। ਇੱਕ ਵੱਖਰੇ ਖੇਲ ਚੱਲ ਪਿਆ ਹੈ ਅਗਿਆਨਤਾ ਵਿੱਚ। ਇਹ ਨਹੀਂ ਸੋਚਦੇ ਕਿ ਉਸ ਲੜਕੀ ਨੂੰ ਜਿਸ ਨੂੰ ਪਾਲਿਆ, ਜਿਸ ਲੜਕੇ ਨੂੰ ਪਾਲਿਆ, ਜੇ ਉਹ ਮਾਤਾ ਪਿਤਾ ਦੇ ਕੰਟਰੋਲ ਵਿੱਚ ਹੋਣ ਤਾਂ ਇਹ ਅਵਸਥਾ ਨਾ ਅੱਜ ਬਣੇ। ਤਾਂ ਹੀ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕਦੇ ਹਾਂ। ਜੇ ਗੁਰੂ ਦੀ ਸ਼ਰਨ ਵਿੱਚ ਆਵਾਂਗੇ, ਸੰਗਤ ਵਿੱਚ ਆਵਾਂਗੇ, ਆਪਾਂ ਨੂੰ ਇਹਨਾਂ ਗੁਣਾਂ ਦਾ ਭੇਤ ਲੱਗੇਗਾ ਕਿ ਆਪਣੇ ਆਪ ਦੀ ਪਛਾਣ ਹੋਵੇਗੀ, ਆਪ ਵੀ ਸੁਖੀ ਤੇ ਅਗਲਾ ਪਰਿਵਾਰ ਵੀ ਸੁਖੀ ਹੋਵੇਗਾ।